ਧਨੌਲਾ ਪੁਲਿਸ ਵੱਲੋਂ ਦੋ ਲੋੜੀਂਦੇ ਗੈਂਗਸਟਰਾਂ ਨੂੰ ਕੀਤਾ ਗ੍ਰਿਫਤਾਰ। ਦੱਸਿਆ ਜਾ ਰਿਹਾ ਹੈ ਕਿ ਇਹ ਗੈਂਗਸਟਰ ਆਪਣੀਆਂ ਘਰਵਾਲੀਆਂ ਨਾਲ ਗੱਡੀ ਵਿੱਚ ਜਾ ਰਹੇ ਸਨ। ਇਸ ਦੌਰਾਨ ਡੀਐਸਪੀ ਸਤਬੀਰ ਸਿੰਘ ਅਤੇ ਐਸਐਚਓ ਲਖਬੀਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹ ਦੋਨੇ ਗੈਂਗਸਟਰ ਜੋ ਕਿ ਗੱਡੀ ਦੇ ਵਿੱਚ ਜਾ ਰਹੇ ਸਨ, ਗੱਡੀ ਭਜਾਉਣ ਕਾਰਨ ਇਹਨਾਂ ਨੇ ਗਲੀਆਂ ਦੇ ਵਿੱਚ ਗੱਡੀ ਭਜਾ ਲਈ। ਅੱਗੇ ਗੱਡੀ ਆਉਣ ਕਾਰਨ ਇਹਨਾਂ ਦੀ ਗੱਡੀ ਰੁਕ ਗਈ, ਜਿਸ ਕਾਰਨ ਇਹਨਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਇਹਨਾਂ ਕੋਲੋਂ ਇੱਕ ਪਿਸਟਲ ਤੇ ਛੇ ਕਾਰਤੂਸ ਬਰਾਮਦ ਕੀਤੇ ਗਏ ਹਨ। ਡੀਐਸਪੀ ਨੇ ਅੱਗੇ ਕੀ ਕਿਹਾ, ਜਰਾ ਸੁਣੋ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਨਾ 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 ਨਾ, ਤਾਂ ਹੀ ਤਾਂ ਇੱਧਰ ਖੜਾਈ ਗੱਡੀ ਚ।
ਸਰ, ਇੱਕ ਪੂਰਾ ਘਟਨਾ ਕਰਮ ਕੀ ਹੈ ਜੀ?
ਇਹ ਜੀ ਅੱਜ ਸਾਡੇ ਥਾਣਾ ਧਨੌਲਾ ਦੀ ਪੁਲਿਸ ਨੂੰ ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੌਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ। ਸੋ ਉਸ ਦੇ ਸੰਬੰਧ ਵਿੱਚ ਸਾਡੇ ਜਿਹੜਾ ਐਸਐਚਓ ਸਾਹਿਬ ਇੰਸਪੈਕਟਰ ਲਖਵਿੰਦਰ ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸੰਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ। ਸੋ ਇਹਨਾਂ ਨੂੰ ਧਨੌਲੇ ਸ਼ਹਿਰ ਦੇ ਅੰਦਰ ਹੀ ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾ ਕਾਰ ਉਹ ਇਹਨਾਂ ਨੇ ਸਪੌਟ ਕੀਤੀ, ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ। ਸੋ ਜਿਹੜਾ ਸਾਡੀ ਟੀਮ ਨੇ ਇੱਕ ਗੱਡੀ ਦਾ ਪਿੱਛਾ ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਜ਼ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਗਲੀ ਦੇ ਵਿੱਚ ਖੜੀ ਆਲਟੋ ਕਾਰ ਨੂੰ ਇਹਨੇ ਹਿੱਟ ਕੀਤਾ, ਤੇ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ। ਇਹਨਾਂ ਨੂੰ ਜਦੋਂ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਇਹਨਾਂ ਦੀ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਇਹਨਾਂ ਵਿੱਚ ਇੱਕ ਵਿਅਕਤੀ ਜਿਹੜਾ ਸੀ ਗੁਰਪ੍ਰੀਤ ਸਿੰਘ ਗੋਪੀ, ਵਾਸੀ ਸੇਲਬਰਾ, ਜ਼ਿਲ੍ਹਾ ਬਠਿੰਡਾ ਹੈ, ਜਿਹੜਾ ਕਿ ਜਿਹਦੇ ਤੇ ਅਰਾਊਂਡ ਸੱਤ ਅੱਠ ਪਰਚੇ ਪਹਿਲਾਂ ਦਰਜ ਨੇ, ਜਿਹਦੇ 'ਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ। ਦੋ ਤਿੰਨ ਕੇਸਾਂ ਦੇ ਵਿੱਚ ਵਾਂਟਡ ਵੀ ਸੀ, ਜਿਹਦੇ ਵਿੱਚ ਕਿ ਇੱਕ ਤਿੰਨ ਸੌ ਦੋ ਦਾ ਮੁਕੱਦਮਾ, ਇੱਕ ਦੋ ਮੁਕੱਦਮੇ ਜਿਹੜੇ ਤਿੰਨ ਸੌ ਸੱਤ ਦੇ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ। ਇਸੇ ਤਰ੍ਹਾਂ ਇਹਦਾ ਜਿਹੜੀ ਇਹਦੇ ਨਾਲ ਇੱਕ ਲੇਡੀ ਸੀ ਸੁਖਮਨਪ੍ਰੀਤ ਕੌਰ, ਜਿਹਨੂੰ ਕਿ ਆਪਣੀ ਵਾਈਫ ਦੱਸਦਾ ਉਹ ਸੀ, ਤੇ ਇਸ ਦੇ ਨਾਲ ਦਾ ਜਿਹੜਾ ਦੂਜਾ ਸਾਥੀ ਹੈ ਗਗਨਦੀਪ ਸਿੰਘ, ਵਾਸੀ ਜਿਹੜਾ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਤੇ ਅਰਾਊਂਡ ਤਿੰਨ ਪਰਚੇ ਦਰਜ ਨੇ, ਹੁਣ ਬੇਲ ਤੇ ਆਇਆ ਹੋਇਆ ਸੀ। ਦੂਸਰੀ ਜਿਹੜੀ ਲੇਡੀ ਆ ਉਹ ਇਹਦੀ ਗਰਲਫ੍ਰੈਂਡ ਸੀ ਤੇ ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ ਸੀ।
ਛੇ ਰੌਂਦ ਤੇ ਛੇ ਰੌਂਦ ਵੀ ਜਿਹੜੇ ਇਹਦੇ ਤੋਂ ਬਰਾਮਦ ਕੀਤੇ।
ਵੈਪਨ ਕਿਹੜਾ ਪਿਸਟਲ?
ਜਿਹੜਾ ਇਹ ਪਿਸਟਲ ਹੈ ਜੀ, ਇਲੀਗਲ ਜਿਹੜਾ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ ਗਿਆ।
ਸਰ, ਕਿਸ ਗੈਂਗ ਨਾਲ ਸੰਬੰਧ?
ਮੈਂ ਤੁਹਾਨੂੰ ਦੱਸਿਆ, ਇਹ ਕਾਫੀ ਟਾਈਮ ਤੋਂ ਜਿਹੜਾ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ, ਕਤਲ, ਫਿਰੌਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਤੇ ਤਿੰਨ ਵਾਰਦਾਤਾਂ ਦੇ ਵਿੱਚ ਤਾਂ ਇਹ ਪੁਲਿਸ ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਜਿਹੜੀ ਇਹ ਖੁਲਾਸੇ ਹੋਣ ਦੀ ਸਾਨੂੰ ਜਿਹੜੀ ਸੰਭਾਵਨਾ ਹੈ।
ਤੇ ਸਰ, ਕਿਸ ਗੈਂਗ ਨਾਲ ਸੰਬੰਧ?
ਜਿਹੜਾ ਮੌਜੀ ਨਾਮ ਦਾ ਕੈਟਾਗਰੀ ਏ ਗੈਂਗਸਟਰ ਹੈ, ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੇ ਕਾਫੀ ਕਲੋਜ਼ ਰਿਲੇਸ਼ਨ ਸੀ ਤੇ ਇਹ ਪਹਿਲਾਂ ਤੋਂ ਗੁਰਪ੍ਰੀਤ ਸੇਖੋਂ ਗੈਂਗ ਦੇ ਨਾਲ ਵੀ ਐਸੋਸੀਏਟਡ ਰਿਹਾ ਜੀ।
ਸਰ, ਜਿਹੜੀ ਗੱਡੀ ਆ ਉਹ ਚੋਰੀ ਦੀ ਆ ਜਾਂ ਆਪਣੀ ਆ ਇਹਨਾਂ ਦੀ?
ਇਹ ਹੁਣ ਅਸੀਂ ਗਾਂਹ ਪੁੱਛਗਿੱਛ ਕਰਾਂਗੇ ਜੀ, ਇਹਦੀ ਸਾਰੇ ਕਾਗਜ਼ ਪੱਤਰ ਚੈੱਕ ਕਰਾਂਗੇ ਤੇ ਜੋ ਵੀ ਦੱਸਿਆ ਜਾਊ
ਸਰ, ਇੱਥੇ ਨੁਕਸਾਨ ਕਿੰਨਾ ਕੁ ਹੋਇਆ ਜੀ ਅੱਜ ਇੱਥੇ?
ਜੀ। ਅੱਗੇ।